ਸਾਨੂੰ ਜਿਹੜਾ ਵਾ 40 ਗ੍ਰਾਮ ਜਿਹੜੀ ਰਿਕਵਰ ਕੀਤੀ ਐ ਇਹ ਰਕੇਸ਼ ਸਾਹੀ ਲਾ ਕੋਰਸ ਤੋਂ ਹੋ ਰਿਹਾ ਇਹਦਾ ਉਹਨੂੰ ਰੈਸਟ ਕੀਤਾ ਤੇ ਉਹਦੇ ਕੋ ਜਿਹੜੇ ਰਿਕਵਰੀ ਹੋਈ ਐ ਬੱਟਾ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਸਾਰਾ ਇਹਦੀ ਲਿਕਸ ਕਿੰਦਰਾਂ ਲੈ ਗਈ ਨੇ ਤੇ ਕਿੱਥੇ ਨੇ ਹੁੰਦਾ ਇਹਦਾ ਕੀ ਇਹਦਾ ਯਾਨੀ ਮਤਲਬ ਕਿੱਥੇ ਹੁੰਦਾ ਆਪਾਂ ਦੇਖਦੇ ਆਂ ਜੀ ਜੇ ਕੋਈ ਇਧਰ ਵੀ ਕੋਈ ਮਤਲਬ ਇਦਾਂ ਦੀ ਕਿਸੇ ਨੇ ਕੋਈ ਹਾਂ ਜਿਹੜੀ ਜਾਇ ਪ੍ਰੋਪਰਟੀ ਤੇ ਕੀਤਾ ਹੋਇਆ ਸਰਕਾਰੀ ਪ੍ਰੋਪਰਟੀ ਨੂੰ ਜਾਇ ਕਬਜ਼ਾ ਕੀਤਾ ਤੇ ਉਹਦੇ ਕਾਰਵਾਈ ਕਰ ਰਹੇ ਹਾਂ ਜੀ ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਜੋਧਨਾ ਸ਼ਹਿਰ ਪ੍ਰਦੇਸ਼ ਚ ਕੱਲ ਸਾਨੂੰ ਜਿਹੜਾ ਵਾ 40 ਗ੍ਰਾਮ ਜਿਹੜੀ ਰਿਕਵਰ ਕੀਤੀ ਹੈ ਇਹ ਰਕੇਸ਼ ਸਾਹੀ ਲਾ ਕੋਰਸ ਤੋਂ ਹੋ ਰਿਹਾ ਇਹਦਾ ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਜਿਹੜੀ ਰਿਕਵਰੀ ਹੋਈ ਹੈ ਤੇ ਇਹ ਫਿਰ ਪਹਿਲੀ ਦਰਜ ਹੋਈ ਹੈ ਪੱਟਾ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਆ ਸਾਰਾ ਇਹਦੀ ਲਿੰਕਸ ਕਿੰਨੇ ਕਿਦ ਨਾਲ ਹੈਗੀਆਂ ਨੇ ਤੇ ਕਿੱਥੋਂ ਇਹ ਲਿਆਉਂਦਾ ਤੇ ਕਾ ਕੀ ਇਹਦਾ ਮਤਲਬ ਕਿੱਥੇ ਦਿੰਦਾ ਸਾਰਾ ਅਸੀਂ ਕਰ ਰਹੇ ਜੀ ਸਰ ਬਿਲਕੁਲ ਜੀ ਮਤਲਬ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ ਉਹ ਇਸੇ ਗੱਲ ਤੇ ਹੀ ਆ ਪਰਸੋਂ ਹੀ ਅਸੀਂ ਇੱਕ ਜਿਹੜੀ ਉਹ 35 ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ ਬਟਾਲੇ ਦੇ ਸੀਗੇ ਦੋ ਦੋ ਸੋਹ ਉਹਨਾਂ ਦੇ ਅੱਗੇ ਰਜਿਸਟਰੀ ਕੀਤੀ ਕਾਰਨ ਨੰਬਰ ਐਫ ਆਈ ਆਰ ਤੇ ਹੁਣ ਤੱਕ ਚ 45 ਜਿਹੜੇ ਜਿਹੜੇ ਹੈਗੇ ਆ ਵੇਚਣ ਵਾਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਜਿਹੜੇ ਕੋਈ ਪਿੰਦੇ ਨੇ ਠੀਕ ਹੈ ਜੀ ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹਸਪੀਟਲ 'ਚ 64 ਜੇ ਤੈਤ ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਅੱਥਰੂ ਵੀ ਕਰਾਇਆ ਤੇ ਇਸ ਤੋਂ ਇਲਾਵਾ ਜਿਹੜੇ ਮੀਟਿੰਗਸ ਜਿਹੜਾ ਪਿੰਡਾਂ 'ਚ ਉਹ ਵੀ ਲਗਾਤਾਰ ਜਾਰੀ ਨੇ ਜੀ ਤੇ ਸਾਡੇ ਉਹਨੂੰ ਪੂਰੀ ਮਤਲਬ ਇਹ ਪੂਰੇ ਫੋਕਸ ਨਾਲੇ ਕੰਮ ਕੀਤਾ ਜਾ ਰਿਹਾ ਹੈ। ਨਹੀਂ ਉਹ ਦੇਖਦੇ ਆ ਜੀ ਜੇ ਕੋਈ ਇੱਧਰ ਵੀ ਕੋਈ ਮਤਲਬ ਇਦਾਂ ਦੀ ਕਿਸੇ ਨੇ ਕੋਈ ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਇਆ ਸਰਕਾਰੀ ਪ੍ਰਾਪਰਟੀ ਕੋਈ ਨਜਾਇਜ਼ ਕਬਜ਼ਾ ਕੀਤਾ ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਇਹ ਫਾਈਲ ਰਿਕਾਰਡ ਤੇ ਫੇਰ ਬਾਠ ਜਿਹੜੀ ਫੇਰ ਨੰਬਰ 68 ਹੈ ਤੇ ਦੋ ਦੋਸ਼ੀ ਨੇ ਜੀ ਇਹ ਐਫ ਆਈ ਨੰਬਰ 62 ਹੈ ਜਿਹੜਾ ਕੁਦੋਸ਼ੀ ਸਾਹਿਲ ਹਾਂਜੀ ਵੇਚਦੇ ਮਤਲਬ ਇਹ ਇਹ ਬਟਾਲੇ ਦੇ ਨੇ ਜੀ ਇਹ ਕਮਨਦੀਪ ਪਹਿਲਵਾਨ ਨੇ ਹੈ ਕਿ ਗੁਰਮੀਤ ਹੈ ਇਹ ਦੋਨੇ ਬਟਾਲੇ ਦੇ ਆ ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨੇ ਸਾਡੇ ਕੋਲ ਪੁੱਛ ਕੇ ਚੱਲ ਰਹੀ ਹੈ ਜੀ ਤੇ ਹਾਂਜੀ ਤੇ ਜਿਹੜਾ ਇਹ ਹੈ ਸਾਹਿਲ ਹੈ ਇਹ ਕੋਰਸਰ ਤੋਂ ਫਰਾਇਦ ਇਹ ਸਰ ਇਹ ਚੈੱਕ ਕਰ ਰਹੇ ਜੀ ਇਹਨਾਂ ਦਾ ਮੈਸੇਜ ਉਹੀ ਜੀ ਰਿਪੀਟਡਲੀ ਜਰਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ ਇਸ ਤੋਂ ਦੂਰ ਰਹੋ ਨਸ਼ਿਆਂ ਤੋਂ ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ ਸਪੋਰਟਸ ਵੱਲ ਜਾਂ ਤੇ ਉਧਰ ਆਪਣਾ ਧਿਆਨ ਦੇਣ ਪੜਾਈ ਵੱਲ ਤੇ ਸਪੋਰਟਸ ਵੱਲ ਹਾਂਜੀ ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਜੋ ਉਧਰ ਸ਼ੇਮਪੁਰੋਦੇ ਚ ਕੱਲ ਸਾਨੂੰ ਜਿਹੜਾ ਵਾ 40 ਗ੍ਰਾਮ ਜਿਹੜੀ ਰਿਕਵਰ ਕੀਤੀ ਹੈ ਇਹ ਰਕੇਸ਼ ਸਾਹੀ ਲਾ ਕੋਰਸ ਤੋਂ ਉਹਰਾ ਇਹਦਾ ਉਹਨੂੰ ਰੈਸਟ ਕੀਤਾ ਤੇ ਉਹਦੇ ਕੋ ਜਿਹੜੇ ਰਿਕਵਰੀ ਹੋਈ ਹੈ ਤੇ ਤੇ ਅਫੇਰ ਪਹਿਲੀ ਦਰਜ ਹੋਈ ਹੈ ਬੱਟਾ ਫੇਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ ਇਹਦੀ ਲਿੰਕਸ ਕਿੰਨੇ ਕਿਦ ਨਾਲ ਹੈਗੇ ਨੇ ਤੇ ਕਿੱਥੋਂ ਇਹ ਲਿਆਉਂਦਾ ਤੇ ਕਾ ਕੀ ਇਹਦਾ ਮਤਲਬ ਕਿਥੇ ਦਿੰਦਾ ਸਾਰਾ ਇਹ ਕਰ ਰਹੇ ਜੀ ਸਰ ਉਹ ਬਿਲਕੁਲ ਜੀ ਮਤਲਬ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ ਉਹ ਇਸੇ ਗੱਲ ਤੇ ਹੀ ਆ ਪਰਸੋਂ ਹੀ ਅਸੀਂ ਇੱਕ ਜਿਹੜੀ ਉਹ 35 ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ ਬਟਾਲੇ ਦੇ ਸੀਗੇ ਦੋ ਦੋຊੋ ਉਹਨਾਂ ਦੇ ਅਫੇਰ ਦਰਜ ਕੀਤੀ ਕਾਰਨ ਨੰਬਰ ਐਫ ਆਈ ਆਰ ਤੇ ਹੁਣ ਤੱਕ ਚ 45 ਜਿਹੜੇ ਜਿਹੜੇ ਹੈਗੇ ਆ ਵੇਚਣ ਵਾਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ ਠੀਕ ਹੈ ਜੀ ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹਸਪੀਟਲ ਚ ਚੌਥੇ ਤੈਤ ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਉੱਥੇ ਵੀ ਕਰਾਇਆ ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟਿੰਗਸ ਜਿਹੜੀਆਂ ਪਿੰਡਾਂ ਚ ਉਹ ਵੀ ਲਗਾਤਾਰ ਜਾਰੀ ਨੇ ਤੇ ਸਾਡੇ ਉਹਨੂੰ ਪੂਰੀ ਮਤਲਬ ਇਹ ਪੂਰੇ ਫੋਕਸ ਨਾਲੇ ਕੰਮ ਕੀਤਾ ਜਾ ਰਿਹਾ। ਮੈਂ ਉਹ ਦੇਖਦੇ ਆਂ ਜੀ ਜੇ ਕੋਈ ਇੱਧਰ ਵੀ ਕੋਈ ਮਤਲਬ ਇਦਾਂ ਦੀ ਕਿਸੇ ਨੇ ਕੋਈ ਜਿਹੜੀ ਨਿਜਾਇਜ਼ ਪ੍ਰਾਪਰਟੀ ਤੇ ਕੀਤਾ ਹੋਇਆ ਸਰਕਾਰੀ ਪ੍ਰਾਪਰਟੀ ਕੋਈ ਨਿਜਾਇਜ਼ ਕਬਜ਼ਾ ਕੀਤਾ ਤੇ ਉਹਦੇ ਖਰਾਬੀ ਕਾਰਵਾਈ ਕੀਤੀ ਜਾਏਗੀ। ਐਫਆਈ ਰਿਕਾਰਡ ਤੇ ਫਿਰ 68 ਜਿਹੜੀ ਐਫਆਈ ਨੰਬਰ 68 ਚ ਦੋ ਦੋਸ਼ੀ ਨੇ ਜਿਹੜੀ ਐਫਆਈ ਨੰਬਰ 68 ਚ ਇੱਕੋ ਦੋਸ਼ੀ ਨੇ ਸਾਹਿਬ। ਹਾਜੀ ਵੇਚਦੇ ਮਤਲਬ ਇਹ ਬਟਾਲੇ ਦੇ ਨੇ ਜੀ ਇਹ ਕਮਨਦੀਪ ਪਹਿਲਵਾਨੇ ਆ ਕਿ ਗੁਰਮੀਤ ਆ ਇਹਦੋਂ ਨੇ ਬਟਾਲੇ ਦੇ ਆ ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨੇ ਸਾਡੇ ਕੋਲ ਪੁੱਛ ਕੇ ਚੱਲ ਰਹੀ ਹੈ ਜੀ ਤੇ ਹਾਂਜੀ ਤੇ ਜਿਹੜਾ ਇਹ ਹੈ ਸਾਹਿਲ ਆ ਇਹ ਕੋਰਸ ਤੋਂ ਫਰਾਇਦ ਇਹ ਚੈੱਕ ਕਰ ਰਹੇ ਜੀ ਇਹਨਾਂ ਦਾ ਇਹ ਮੈਸੇਜ ਜੋ ਹੀ ਜੀ ਰਿਪੀਟਡਲੀ ਜਰਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ ਇਸ ਤੋਂ ਦੂਰ ਰਹੋ ਨਸ਼ਿਆਂ ਤੋਂ ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ ਤੇ ਸਪੋਰਟਸ ਵੱਲ ਜਾ ਤੇ ਉਧਰ ਆਪਣਾ ਧਿਆਨ ਦੇਣ ਪੜਾਈ ਵੱਲ ਤੇ ਸਪੋਰਟਸ